ਸਵੇਰੇ ਵੱਡਾ ਭਾਣਾ ਵਾਪਰ ਗਿਆ, ਜਿੱਥੇ ਇੱਕ ਗੱਡੀ ਦੇ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰੀ ਗਈ ਹੈ ਤੇ ਦੋਵੇਂ ਨੌਜਵਾਨਾਂ ਦੇ ਮੌਕੇ ਤੇ ਸਾਹ ਮੁੱਕ ਗਏ ਨੇ। ਹਲਕਾ ਖੇਮਕਰਨ ਦੇ ਚੁੰਗਮੋੜ ਨਜ਼ਦੀਕ ਇਹ ਹਾਦਸਾ ਵਾਪਰਿਆ। ਕਾਰ ਚਾਲਕ ਦੇ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰੀ ਗਈ ਹੈ ਤੇ ਦੋਵੇਂ ਨੌਜਵਾਨਾਂ ਦੇ ਮੌਕੇ ਤੇ ਹੀ ਸਾਹ ਮੁੱਕ ਗਏ ਨੇ। ਇਸ ਸੰਬੰਧੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦੋਵੇਂ ਨੌਜਵਾਨ ਜਿਨ੍ਹਾਂ ਨੂੰ ਇੱਕ ਗੱਡੀ ਦੇ ਵੱਲੋਂ ਟੱਕਰ ਮਾਰੀ ਗਈ ਹੈ, ਮੋਟਰਸਾਈਕਲ ਨੂੰ ਜਦ ਟੱਕਰ ਵੱਜਦੀ ਹੈ ਤਾਂ ਸੜਕ ਦੇ ਨਜ਼ਦੀਕ ਇਹ ਦੋਵੇਂ ਨੌਜਵਾਨ ਡਿੱਗ ਜਾਂਦੇ ਨੇ ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ ਤੇ ਉਧਰ ਕਾਰ ਚਾਲਕ ਫਰਾਰ ਹੋ ਚੁੱਕਿਆ ਹੈ। ਇਸ ਸੰਬੰਧੀ ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਦੋਵੇਂ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਸਵੇਰੇ ਸਾਢੇ ਪੰਜ ਤੋਂ ਛੇ ਵਜੇ ਦੇ ਕਰੀਬ ਵਾਪਰਿਆ, ਜਿੱਥੇ ਇੱਕ ਗੱਡੀ ਜਿਸ ਦੇ ਵੱਲੋਂ ਨੌਜਵਾਨਾਂ ਦੀ ਬਾਈਕ ਨੂੰ ਟੱਕਰ ਮਾਰੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਰਾਜੋਕੇ ਮੰਡੀ ਵਿੱਚੋਂ ਕੰਡਾ ਕਰਵਾਉਣ ਦੇ ਲਈ ਆਏ ਸਨ। ਜਦੋਂ ਵਾਪਸ ਪਿੰਡ ਨੂੰ ਜਾ ਰਹੇ ਸਨ ਤਾਂ ਭਿੱਖੀ ਪਿੰਡ ਵਾਲੀ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ। ਸਵਿਫਟ ਕਾਰ ਟੱਕਰ ਮਾਰ ਕੇ ਉੱਥੋਂ ਦੀ ਚਲੀ ਜਾਂਦੀ ਹੈ, ਜਿਸ ਦੌਰਾਨ ਕਿ ਦੋਵੇਂ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਇਸ ਵੇਲੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਪਿੱਛੇ ਚੀਕ ਚਿਹਾੜਾ ਮਚ ਗਿਆ, ਪਰਿਵਾਰ ਰੋ ਰੋ ਕੇ ਇੱਥੇ ਉਹਨਾਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਦੋਵੇਂ ਨੌਜਵਾਨ ਮੌਕੇ ਤੇ ਇਹਨਾਂ ਦੀ ਜਾਨ ਚਲੀ ਗਈ ਹੈ। ਤੜਕ ਸਵੇਰੇ ਮੰਦਭਾਗੀ ਖਬਰ ਸਾਹਮਣੇ ਆਈ ਹੈ, ਸਾਢੇ ਪੰਜ ਤੋਂ ਛੇ ਵਜੇ ਦੇ ਕਰੀਬ ਹਾਦਸਾ ਵਾਪਰਿਆ। ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਸਨ ਕਿ ਇੱਕ ਸਵਿਫਟ ਗੱਡੀ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਨੌਜਵਾਨਾਂ ਦੇ ਮੌਕੇ ਤੇ ਹੀ ਸਾਹ ਮੁੱਕ ਗਏ ਨੇ।
ਤੇ ਇਹ ਬੰਦਾ ਇਧਰੋਂ ਜਾਂਦੇ ਸੀ।
ਇਹ ਕੰਡਾ ਕਰਾਉਣ ਆਏ।
ਕੀ ਨਾਮ ਹੈ ਅੰਕਲ ਜੀ?
ਇਹ ਛਿੰਦਾ ਸਿੰਘ ਜੀ।
ਪਿੰਡ ਕਿਹੜਾ ਹੈ?
ਰਾਜੋ ਕੇ।
ਸਾਡੇ ਦੋ ਨੌਜਵਾਨ ਜਿਨ੍ਹਾਂ ਦੀ ਐਕਸੀਡੈਂਟ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਇਹ ਤੇ ਚਲੋ ਇੱਕ ਤਾਂ ਮੇਰਾ ਜਿਹੜਾ ਮਾਂ ਵੀਰ, ਉਹ ਵੀ ਮੇਰਾ ਭਤੀਜਾ ਤੇ ਦੂਜਾ ਵੀ ਉਹ ਵੀ ਚਲੋ ਭਤੀਜਾ ਹੀ ਆ, ਸਾਡੇ ਲੱਗ ਮਾਰ ਗਵਾਂਢੀ ਆ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ?
ਇਹ ਰਾਜੋ ਕਿਉਂ ਤੋਂ ਆਏ ਤੇ ਗੱਡੀ ਦਾ ਕੰਡਾ ਕਰਾਉਣ ਆਏ ਤੇ ਕਿਤੇ ਗੱਡੀ ਵਾਲੇ ਨੇ ਕਿਤੇ ਮਗਰੋਂ ਸਾਈਡ ਠੋਕਤੀ ਕਿਤੇ।
ਤੇ ਹੁਣ ਦੋਵਾਂ ਦੀ ਡੈਥ ਹੋ ਗਈ ਹੈ?
ਹਾਂਜੀ, ਦੋਵਾਂ ਦੀ ਡੈਥ ਹੋ ਗਈ।
ਤੇ ਗੱਡੀ ਵਾਲਾ ਜਿਹਨੇ ਗੱਡੀ ਮਾਰੀ ਉਹ ਕਿੱਥੇ ਹੈ?
ਉਹਦਾ ਤੇ ਪਤਾ ਨਹੀਂ, ਗੱਡੀ ਸੁੱਟ ਕੇ ਤੇ ਆਪਾਂ ਭੱਜ ਗਏ ਆ।
ਪੁਲਿਸ ਆਈ ਆ, ਐਸਐਸਐਫ ਦੀ ਟੀਮ ਆਈ ਆ ਮੌਕੇ ਤੇ, ਕੀ ਮੰਗ ਕੀ ਕਰਦੇ ਜੋ?
ਮੰਗ ਇਹੋ ਹੀ ਆ ਸਾਡੀ ਵੀ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜਿਹੜਾ ਗਾਂਹ ਵਾਸਤੇ ਕਿਹੋ ਜਿਹਾ ਕੰਮ ਨਾ ਕਰੇ ਕੋਈ।
ਕੀ ਨਾਮ ਹੈ ਵੀਰ ਜੀ?
ਬਲਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋਕੇ ਜੀ।
ਆ ਜਿਹੜਾ ਐਕਸੀਡੈਂਟ ਹੋਇਆ, ਜਿਹੜੇ ਦੋ ਨੌਜਵਾਨਾਂ ਦੀ ਡੈਥ ਹੋਈ ਆ, ਕੀ ਲੱਗਦੇ ਤੁਹਾਡੇ?
ਇੱਕ ਮੇਰਾ ਭਤੀਜਾ ਜੀ।
ਕੀ ਨਾਮ ਸੀਗਾ?
ਗੁਰਵਿੰਦਰ ਸਿੰਘ।
ਤੇ ਕਿੱਦਾਂ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਪਿੰਡ ਰਾਜੋਕੇ ਦੇ ਬਾਰੇ ਕੰਡਾ ਕਰਾਉਣ ਆਏ ਗੱਡੀ ਦਾ ਮੰਡੀ ਦੇ ਵਿੱਚ, ਪੱਲੇਦਾਰ ਸੀਗੇ ਤੇ ਉਹ ਗੱਡੀ ਵਾਲੇ ਨੇ
ਜੀ। ਅੱਛਾ, ਪਿੱਛੋਂ
ਦੇਖ ਪਿੱਛੋਂ ਸਾਈਡ ਮਾਰਦੀ ਆ। ਇਹ ਪਿੰਡ ਇਧਰੋਂ ਜਾ ਰਹੇ ਸੀਗੇ ਤੇ ਉਧਰੋਂ ਗੱਡੀ ਆ ਰਹੀ ਸੀ।
ਅੱਛਾ, ਇਧਰੋਂ ਭਿੱਖੀਵਿੰਡ ਨੂੰ ਜਾ ਰਹੇ ਸੀ?
ਪਿੱਛੇ ਵੇੜ ਨੂੰ ਜਾ ਰਹੇ ਸੀ।
ਅੱਛਾ, ਤੇ ਐਕਸੀਡੈਂਟ ਬਹੁਤ ਭਿਆਨਕ ਹੈ, ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਹੀ ਆ।
ਹਾਂਜੀ ਹਾਂਜੀ।
ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਆ, ਕੀ ਮੰਗ ਕੀ ਕਰਦੇ ਜੀ ਤੁਸੀਂ?
ਬਸ ਮੰਗ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹਨਾਂ ਦੇ ਵਿੱਚ ਮੁੰਡਾ ਕੋਈ ਕੁਆਰਾ ਵੀ ਸੀਗਾ?
ਹਾਂਜੀ।
ਵਿਆਹ ਕਿਹੜਾ ਸੀਗਾ?
ਵਿਆਹ ਕੀ ਨਾਮ, ਮਹਾਂਵੀਰ ਸਿੰਘ।
ਅੱਛਾ, ਮਹਾਂਵੀਰ ਸਿੰਘ ਵਿਆਹ ਸੀ।
ਵਿਆਹ ਜੀ।
ਇਹ ਨਾ ਖੇਮਕਰਨ ਰੋਡ ਤੇ ਅੱਜ ਸਵੇਰੇ ਕਰੀਬ ਪੰਜ ਕੁ ਵਜੇ ਇਤਲਾਹ ਮਿਲੀ ਵੀ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਸਵਿਫਟ ਕਾਰ ਹੈ ਜੀ। ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਘੜੀਸਦੀ ਹੋਈ ਲੈ ਗਈ ਹੈ ਜੀ। ਇਹ 'ਚ ਜਿਹੜੇ ਮਰਨ ਦੋ ਦੀ ਮੌਤ ਹੋਈ ਹੈ ਜੀ। ਇੱਕ ਦੀ ਉਮਰ ਹੈਗੀ ਆ ਪ- ਅਠੱਤੀ ਸਾਲ ਤੇ ਇੱਕ ਇੱਕੀ ਸਾਲ ਦਾ ਜੀ। ਇਹ ਦੋਵੇਂ ਬੱਚੇ ਰਾਜੋਕੇ ਦੇ ਜੀ ਤੇ ਮੰਡੀ 'ਚ ਲੇਬਰ ਦਾ ਕੰਮ ਕਰਦੇ ਸੀ। ਤਾਂ ਇਹ ਘਰ ਜਾ ਰਿਹਾ ਸੀ ਵਾਪਸ ਕੰਡਾ ਕਰਾ।
ਕਿੱਥੇ ਜਾ ਰਹੇ ਸੀਗੇ? ਇਹ ਵਾਪਸ ਜਾ ਰਹੇ ਸੀ ਤੇ ਗੱਡੀ ਨੇ ਪਿੱਛੋਂ ਟੱਕਰ ਮਾਰੀ ਆ।
ਹਾਂਜੀ, ਪਿੱਛੋਂ ਟੱਕਰ ਮਾਰੀ ਹੈ ਜੀ।
ਤੇ ਹੁਣ ਗੱਡੀ ਵਾਲੇ ਕਿੱਥੇ ਨੇ?
ਗੱਡੀ ਵਾਲਾ ਮੌਕੇ ਤੋਂ ਭੱਜ ਗਿਆ ਜੀ।
ਤੇ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ।
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਜੀ।
ਤੇ ਹੁਣ ਕੀ ਕਾਰਵਾਈ ਜਿਹੜੀ ਅਗਲੀ ਕਰ ਰਹੇ?
ਇਹ ਐਫ ਆਈ ਆਰ ਦਰਜ ਕਰਕੇ ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਜੀ ਤੇ ਉਹ ਗੱਡੀ ਤਸਦੀਕ ਕਰਦੇ ਆ ਕੌਣ ਹੈਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।